ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਤੁਹਾਡੇ ਡਾਕਟਰ ਪੱਪੀ ਜੀ, ਸਾਧੂ ਰਾਮ ਦੇਵੜਾ ਜੀ ਔਰ ਤੁਹਾਡੀ ਸਾਰੀ ਟੀਮ ਇਸ ਸੜਕ ਲਈ ਬਹੁਤ ਮਿਹਨਤ ਕੀਤੀ ਆ। ਇਹਦੇ ਟੈਂਡਰ ਹੋ ਚੁੱਕਿਆ। ਮੈਂ ਸੰਧੂ ਸਾਹਿਬ ਨੂੰ ਕਹੂੰਗਾ ਇਹਦੇ ਬਾਰੇ ਰੋਸ਼ਨੀ ਪਾਉਣ ਵੀ ਆਪਣੀ ਸੜਕ ਕਿੱਥੇ ਖੜੀ ਹੈ। ਸੰਧੂ ਸਾਹਿਬ ਦੱਸਣਗੇ ਕਿ ਟੈਂਡਰ ਕਦੋਂ ਲੱਗ ਕੇ ਤੇ ਕੰਮ ਸ਼ੁਰੂ।
ਸੀ। ਪਰ ਟੈਂਡਰ ਜਦੋਂ ਪਹਿਲੀ ਵਾਰੀ ਪੈਂਦਾ, ਉਹਦੀ ਸ਼ਰਤ ਹੁੰਦੀ ਵੀ ਘੱਟੋ ਘੱਟ ਤਿੰਨ ਠੇਕੇਦਾਰ ਟੈਂਡਰ ਪਾਉਣ। ਉਦੋਂ ਦੋ ਬੰਦਿਆਂ ਨੇ ਟੈਂਡਰ ਪਾਇਆ ਸੀ ਤਾਂ ਉਹ ਕੈਂਸਲ ਹੋ ਗਿਆ। ਹੁਣ ਇਹ ਟੈਂਡਰ ਪੈ ਚੁੱਕੇ ਆ, ਚੌਦਾਂ ਤਰੀਕ ਨੂੰ ਖੁੱਲ੍ਹਣੇ ਸੀ। ਇਲੈਕਸ਼ਨ ਦੀ ਪੰਦਰਾਂ ਸੋਲਾਂ ਦੀ ਕਰਕੇ ਸਰਕਾਰ ਨੇ ਦਬਾਅ ਪਾ ਕੇ ਸਤਾਰਾਂ ਦੀ ਡੇਟ ਕਰਾਤੀ ਸੀ। ਸੋਲਾਂ ਨੂੰ ਆਪਣੀ ਇਲੈਕਸ਼ਨ ਡਿਕਲੇਅਰ ਹੋਈ ਆ, ਇਸ ਕਰਕੇ ਨਹੀਂ ਖੁੱਲ ਸਕਿਆ। ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਉਦੋਂ ਮਗਰੋਂ ਦੋ ਤਿੰਨ ਦਿਨਾਂ 'ਚ ਟੈਂਡਰ ਖੁੱਲ ਜਾਣਾ। ਜਿਹੜੇ ਵੀ ਠੇਕੇਦਾਰ ਨਿਕਲਿਆ, ਇਹ ਗਲੀ ਪੰਜਾਹ ਬਵੰਜਾ ਲੱਖ ਰੁਪਏ ਦਾ ਤੁਹਾਡਾ ਸਾਰਾ ਚੌੜਾ ਰਸਤਾ ਇਹ ਉੱਥੇ ਤੱਕ ਬਣ ਜਾਣਾ ਜਿੱਥੇ ਤੱਕ ਅੱਗੇ ਬਣਿਆ। ਇਹਦਾ ਟੈਂਡਰ ਨਹੀਂ ਨਹੀਂ ਇਹ ਟੈਂਡਰ।
ਆਪਾਂ ਅੱਗੇ ਲੈ ਕੇ ਜਾਣਾ ਤਾਂ ਜੋ ਸਾਡੇ ਰਹਿੰਦੇ ਕੰਮ, ਚਾਹੇ ਉਹ ਵਿਕਾਸ ਦੇ ਕੰਮ ਹੋਣ, ਚਾਹੇ ਸਾਡੇ ਜਿੰਨੀਆਂ ਸਹੂਲਤਾਂ ਜਿਹੜੀਆਂ ਸਾਡੇ ਪਰਿਵਾਰਾਂ ਨੂੰ ਮਿਲਦੀਆਂ, ਚਾਹੇ ਉਹ ਅਮੀ ਸਾਡਾ ਗਰੀਬ ਪਰਿਵਾਰ ਹੋਵੇ, ਚਾਹੇ ਮਜ਼ਦੂਰ ਭਾਈਚਾਰਾ ਹੋਵੇ, ਚਾਹੇ ਉਹ ਦੁਕਾਨਦਾਰ ਹੋਵੇ, ਚਾਹੇ ਉਹ ਕਿਸਾਨ ਹੋਵੇ, ਜਿੰਨੀਆਂ ਵੀ ਸਾਡੀਆਂ ਸਹੂਲਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ। ਸੋ ਆਪਾਂ ਸਾਰਿਆਂ ਨੇ ਰਲ ਕੇ, ਇੱਕੋ ਇੱਕ ਕਾਂਗਰਸ ਪਾਰਟੀ ਹੈ ਜਿਹੜੀ ਹਰ ਵਰਗ ਦਾ ਧਿਆਨ ਰੱਖਦੀ ਹੈ ਔਰ ਆਪਾਂ ਇਹ ਲੜਾਈ ਹੈ ਜਿਹੜੀ ਸਾਡੀ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਆ, ਸਾਡੇ ਬੱਚਿਆਂ ਨੂੰ ਬਚਾਉਣਾ ਸੀ ਆ, ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਬੈਠੇ ਆ, ਇਹਨਾਂ ਨਾਲ ਇਹਨਾਂ ਕਰਕੇ ਅਸੀਂ ਇਹ ਲੜਾਈ ਲੜਨੀ ਆ। ਔਰ ਆਪਾਂ ਅਗਰ ਅਗਰ ਇਹ ਲੜਾਈ ਹਾਰ ਗਏ ਤਾਂ ਮੋਦੀ ਨੇ ਸਾਨੂੰ ਗੁਲਾਮ ਬਣਾ ਲੈਣਾ। ਔਰ ਅਸੀਂ ਇਸ ਤਰ੍ਹਾਂ ਜਿਵੇਂ ਅੱਜ ਅਸੀਂ ਇੰਨੇ ਪਿਆਰ ਨਾਲ ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਕਰ ਰਹੇ ਹਾਂ, ਇਸ ਅਸੀਂ ਦੁਬਾਰਾ ਨਹੀਂ ਕਰ ਪਾਉਣੇ। ਨਾ ਹੀ ਅਸੀਂ ਕੋਈ ਅਗਰ ਕੋਈ ਧਰਨਾ ਦੇਣਾ ਹੋਇਆ ਜਾਂ ਅਸੀਂ ਕੋਈ ਕੋਈ ਇਹੋ ਜਿਹੀ ਸਾਡੇ ਤੇ ਪ੍ਰੋਬਲਮ ਆ ਜਾਏ, ਅਸੀਂ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਨਾ ਹੋਇਆ ਤੇ ਇਹ ਸਾਨੂੰ ਮੌਕਾ ਨਹੀਂ ਮਿਲਣਾ, ਕਿਉਂਕਿ ਮੋਦੀ ਨੇ ਕਿਹਾ ਕਿ ਮੈਂ ਸੰਵਿਧਾਨ ਨੂੰ ਖਤਮ ਕਰ ਦੇਣਾ। ਸੋ ਬੀਬੀਓ ਭੈਣੋ, ਜਿੰਨੀਆਂ ਵੀ ਸਕੀਮਾਂ, ਚਾਹੇ ਉਹ ਸਾਡੇ ਬੱਚਿਆਂ ਦਾ ਵਜ਼ੀਫਾ ਹੋਵੇ, ਚਾਹੇ ਉਹ ਜਿਹੜੀ ਸਾਡੀ ਸਗਨ ਸਕੀਮ ਹੋਵੇ, ਚਾਹੇ ਉਹ ਸਾਡੇ ਰਾਸ਼ਨ ਕਾਰਡ ਹੋਣ, ਅਜਿਹੀਆਂ ਸਕੀਮਾਂ ਜਿਹੜੀਆਂ ਸਾਡੇ ਪਰਿਵਾਰਾਂ ਨੂੰ ਜ਼ਰੂਰਤ ਹੈ ਉਹ ਐਨ ਬਿਨ ਲਾਗੂ ਕੀਤੀਆਂ ਜਾਣਗੀਆਂ, ਕਿਉਂਕਿ ਇੱਕੋ ਇੱਕ ਕਾਂਗਰਸ ਪਾਰਟੀ ਆ ਜਿਹੜੀ ਸਾਡੇ ਸਾਰੇ ਪਰਿਵਾਰਾਂ ਨੂੰ ਸਹੂਲਤਾਂ ਦਿੰਦੀ ਆ, ਚਾਹੇ ਉਹ ਡਿਗਰੀ ਕਾਲਜ ਹੋਣ, ਚਾਹੇ ਉਹ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਹੋਣ, ਚਾਹੇ ਰੇਲਵੇ ਲਾਈਨਾਂ ਹੋਣ, ਚਾਹੇ ਸਾਡੇ ਅਦਾਰੇ ਹੋਣ ਜਿਹੜੇ ਅੱਜ ਮੋਦੀ ਨੇ ਬੰਦ ਕਰਨ ਦੀ ਕਗਾਰ ਤੇ ਲਿਆਂਦੇ ਆ। ਸੋ ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਬਜ਼ੁਰਗੋ, ਨੌਜਵਾਨ ਵੀਰੋ, ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਓ।
ਗੋਇਲ ਸਾਹਿਬ ਨੇ ਦੱਸਿਆ ਕਿ ਅੱਜ ਸਾਨੂੰ ਕਾਂਗਰਸ ਪਾਰਟੀ ਦੀ ਬਹੁਤ ਜ਼ਿਆਦਾ ਲੋੜ ਹੈ। ਇੱਕੋ ਇੱਕ ਕਾਂਗਰਸ ਪਾਰਟੀ ਹੈ ਜਿਹੜੀ ਸਾਡੇ ਹਰ ਵਰਗ ਦਾ ਧਿਆਨ ਰੱਖਦੀ ਹੈ, ਸਾਡੇ ਨੌਜਵਾਨ ਬੱਚਿਆਂ ਵਾਸਤੇ ਰੋਜ਼ਗਾਰ ਪੈਦਾ ਕਰੂਗੀ ਔਰ ਕੀਤੇ ਵੀ ਆ। ਇਹ ਤਾਂ ਮੋਦੀ ਨੇ ਸਾਡੇ ਅਦਾਰੇ ਬੰਦ ਕਰਤੇ। ਅੱਜ ਸਾਡੇ ਭੈਣ ਭਰਾ ਜਿਹੜੇ ਨੌਕਰੀਆਂ ਕਰਦੇ ਸੀ, ਉਹਨਾਂ ਨੂੰ ਪੈਨਸ਼ਨਾਂ ਤੋਂ ਵੀ ਵਾਂਝੇ ਕਰਤਾ ਔਰ ਅੱਜ ਉਹ ਘਰਾਂ 'ਚ ਬੈਠਣ ਲਈ ਮਜਬੂਰ ਹੋ ਚੁੱਕੇ ਆ। ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਇੱਕ ਇੱਕ ਵੋਟ ਤੇ ਪਹਿਰਾ ਦਈਏ, ਅਮਰਜੀਤ ਕੌਰ ਸਾਹੋਕੇ ਬਣ ਕੇ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਉਣਾ। ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਆ, ਜਿਹੜਾ ਹਜ਼ਾਰ ਰੁਪਏ ਵਾਲਾ ਲਾਂਭਾ ਨਾ, ਉਹ ਤੁਸੀਂ ਲਾਹੁਣਾ ਵਾ, ਕਿਉਂਕਿ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਇਹੋ ਜਿਹਾ ਧੋਖਾ ਜਦੋਂ ਔਰਤ ਨਾਲ ਹੁੰਦਾ ਤੇ ਉਹ ਫਿਰ ਜਵਾਬ ਉਹੋ ਜਿਹਾ ਦਿੰਦੀ ਹੈ। ਤੁਸੀਂ ਦੇਣਾ ਹੁਣ ਇੱਕ ਜੂਨ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਇਓ। ਸਾਰੇ ਆਪਣੇ ਜਿੰਨੇ ਵੀ ਆਪਣੇ ਰਿਸ਼ਤੇਦਾਰ, ਭੈਣ ਭਰਾ ਜਿੱਥੇ ਵੀ ਰਹਿੰਦੇ ਆ ਆਪਣੇ ਲੋਕ ਸਭਾ ਹਲਕੇ, ਸਾਰਿਆਂ ਨੂੰ ਅਪੀਲ ਬੇਨਤੀ ਕਰੋ। ਅੱਜ ਇਹੋ ਜਿਹਾ ਸਮਾਂ ਆ ਗਿਆ ਕਿ ਸਾਰੇ ਲੋਕ ਕਾਂਗਰਸ ਪਾਰਟੀ ਨਾਲ ਜੁੜ ਰਹੇ ਆ। ਬਹੁਤ ਉਤਸ਼ਾਹ ਹੈ ਲੋਕਾਂ 'ਚ ਕਾਂਗਰਸ ਪਾਰਟੀ ਪ੍ਰਤੀ, ਪਿਆਰ ਵੀ ਹੈ ਲੋਕਾਂ 'ਚ। ਆ ਬਜ਼ੁਰਗ ਬੈਠੇ ਆ ਜਿਹੜੇ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਆ ਕਾਂਗਰਸ ਪਾਰਟੀ ਨਾਲ, ਉਹਨਾਂ ਨੂੰ ਪਤਾ ਅੱਜ ਅਸੀਂ ਉਹਨਾਂ ਕਰਕੇ ਇੱਥੇ ਖੜੇ ਆ। ਆ ਦੋ ਸਾਲ ਵਾਲਿਆਂ ਨੇ ਕੁਛ ਨਹੀਂ ਕਰਨਾ। ਆ ਇਹਨਾਂ ਨੇ ਤਾਂ ਜਹਾਜ਼ਾਂ ਤੇ ਸੈਰਾਂ ਕਰ ਲਈਆਂ, ਇਹਨਾਂ ਨੇ ਵਿਆਹ ਕਰਾ ਲਏ, ਇਹਨਾਂ ਨੇ ਸਾਡੇ ਪਰਿਵਾਰਾਂ ਤੇ ਆ ਕੇ ਸਿਰ ਤੇ ਹੱਥ ਨਹੀਂ ਰੱਖਿਆ। ਉੱਤੋਂ ਸਾਡੇ ਜਿਹੜਾ ਨਸ਼ਾ ਨਸ਼ਾ ਜਿਹੜਾ ਕਹਿੰਦੇ ਸੀ ਨਾ ਵੀਹ ਦਿਨਾਂ 'ਚ ਬੰਦ ਕਰ ਦਾਂਗੇ, ਅੱਜ ਮਾਵਾਂ ਇਹ ਜਿਹੜੀਆਂ ਜਿਨ੍ਹਾਂ ਦੇ ਪੁੱਤ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਦੋਂ ਨਸ਼ਾ ਮੰਗਦੇ ਨਾ, ਉਹਨਾਂ ਨੂੰ ਦਰਦ ਜਿਹੜਾ ਹੁੰਦਾ ਉਹ ਮੈਂ ਜੱਸ ਸਮਝ ਸਕਦੀ ਹਾਂ। ਮਾਂ ਦਾ ਦਰਦ, ਮੈਂ ਵੀ ਮਾਂ ਹਾਂ। ਸੋ ਬੀਬੀਓ ਭੈਣੋ, ਸਮਾਂ ਬਹੁਤ ਮਾੜਾ ਆ ਚੁੱਕਿਆ। ਆਪਾਂ ਰਲ ਮਿਲ ਕੇ ਇਹ ਸਮੇਂ ਨੂੰ ਆਪਾਂ ਇਹੋ ਜਿਹੀ ਕਗਾਰ ਤੇ ਲੈ ਜਾਈਏ ਕਿ ਅਸੀਂ ਇਹੋ ਜਿਹੀਆਂ ਮੁਸ਼ਕਲਾਂ ਤੋਂ ਨਿਕਲ ਜਾਈਏ।
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦੇ ਪ੍ਰੇਮ ਨਗਰ ਦੇ ਹਿੱਸੇ ਵਿੱਚ, ਜਿੱਥੇ ਬੀਬੀ ਅਮਰਜੀਤ ਕੌਰ ਸਾਹੋਕੇ ਜੋ ਕਾਂਗਰਸ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਅਹ ਉਹ ਪਹੁੰਚੇ ਨੇ ਇੱਥੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਉਹ ਪਹੁੰਚ- ਪਹੁੰਚਣ ਦਾ ਮਕਸਦ ਆ ਉਹਨਾਂ ਦਾ, ਤੇ ਨਾਲ ਇਹਨਾਂ ਨਾਲ ਲੋਕਾਂ ਨਾਲ ਵੀ ਗੱਲ ਕਰਾਂਗੇ ਇੱਥੇ ਜਿਹੜੇ ਵੀ ਕਿਵੇਂ ਦੇਖਦੇ ਨੇ ਉਹ ਉਹਨਾਂ ਦੇ ਉਮੀਦਵਾਰ ਨੂੰ। ਜਿਹੜੇ ਰਹੋ ਸਾਡੇ ਨਾਲ।
ਧੰਨਵਾਦ, thank you. ਕੋਈ ਗੱਲ ਨਹੀਂ।
ਬੀਬੀ ਜੀ, ਆਹ ਮੀਡੀਆ ਹੈ।
ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ, ਅਸੀਂ ਗੱਲ ਕਰਾਂਗੇ ਅਮਰਜੀਤ ਕੌਰ ਮੈਡਮ ਨਾਲ। ਸਤਿ ਸ਼੍ਰੀ ਅਕਾਲ ਮੈਮ। ਮੈਮ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਇੱਥੇ ਪਹੁੰਚਣ ਦਾ ਜਿਹੜਾ ਮਕਸਦ ਦੱਸ ਦਿਓ ਆਪਣਾ, ਤੇ ਨਾਲ ਜਿਹੜਾ ਤੁਹਾਡਾ ਪ੍ਰਚਾਰ ਕਿਵੇਂ ਚੱਲ ਰਿਹਾ ਉਹ ਥੋੜਾ ਜਿਹਾ ਮਤਲਬ ਗੌਰ ਕਰ
ਮਕਸਦ ਜੀ, ਅਸੀਂ ਅਪੀਲ ਬੇਨਤੀ ਕਰਨ ਆਏ ਆ ਵਾਰਡ ਨੰਬਰ ਛੇ 'ਚ। ਮਕਸਦ ਤਾਂ ਇਹਨਾਂ ਲੋਕਾਂ ਨੇ ਬੁਲਾਇਆ, ਮੈਂ ਉਹਨਾਂ ਨੂੰ ਮਿਲੀ ਆ। ਬਹੁਤ ਵਧੀਆ ਉਤਸ਼ਾਹ ਹੈ ਲੋਕਾਂ 'ਚ, ਉਹਨਾਂ ਨੇ ਵਧੀਆ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ।
ਹੂੰ ਤੁਸੀਂ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਹਾਡੇ ਮੁਕਾਬਲੇ ਜਿਹੜੇ ਆਪ ਪਾਰਟੀ ਦੇ ਕਰਮਜੀਤ ਅਨਮੋਲ ਨੇ, ਬੀਜੇਪੀ ਤੋਂ ਹੰਸਰਾਜ ਹੰਸ ਜੀ ਨੇ ਤੇ ਨਾਲ ਅਕਾਲੀ ਉਮੀਦਵਾਰ ਨੇ ਅਹ ਰਾਜਵਿੰਦਰ ਸਿੰਘ ਜੀ ਧਰਮਕੋਟ ਜੀ, ਕਿਸ ਤਰ੍ਹਾਂ ਦੇਖਦੇ ਹੋ ਆਪਣਾ ਮੁਕਾਬਲਾ ਉਹਨਾਂ ਨਾਲ?
ਹਾਂ, ਮੇਰਾ ਮੁਕਾਬਲਾ ਮੇਰੇ ਨਾਲ ਆ, ਮੈਂ ਕਰੂੰਗੀ ਮੁਕਾਬਲਾ।
ਤੇ ਆਪਣੀ ਪਾਰਟੀ ਦੇ ਜਿਹੜੇ ਵਿਕਾਸ ਹੈ, ਜਿਹੜੇ ਤੁਸੀਂ ਜਿੱਤਣ ਤੋਂ ਬਾਅਦ ਕਰੋਗੇ, ਉਹ ਤੇ ਚਾਨਣਾ ਪਾ ਦਿਓ ਥੋੜਾ ਜਿਹਾ।
ਕਰਾਂਗੇ ਜੀ, ਜਿਹੜੇ ਵੀ ਰਹਿੰਦੇ ਕੰਮ ਹੈ ਡਿਵੈਲਪਮੈਂਟ ਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ।
ਕੋਈ ਮੇਨ ਜਿਹੜੇ ਕੰਮ ਤੁਹਾਡੀ ਨਿਗਾਹ 'ਚ ਹੋਣ, ਜਿਹੜੇ ਸ਼ੁਰੂਆਤ ਪਹਿਲ ਦੇ ਆਧਾਰ ਤੇ?
ਸਾਰੇ ਬਹੁਤ ਕੰਮ ਕਰਨ ਵਾਲੇ ਆ, ਕੋਈ ਗੱਲ ਨਹੀਂ, ਕਰਾਂਗੇ, ਸਾਰੇ ਕਰਾਂਗੇ। ਵਾਹਿਗੁਰੂ ਚੰਗਾ ਸਮਾਂ ਲਿਆਵੇ, ਕਰਾਂਗੇ।
ਹੋਰ ਜਿਹੜੀਆਂ ਹੋਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ?
ਉਹ ਵੀ ਸੁਣ- ਸੁਣਾਂਗੇ। ਪਹਿਲੇ ਤਾਂ ਪਹਿਲਾਂ ਆਪਣਾ ਜਿਹੜਾ ਮੇਨ ਮੋਟਿਵ ਹੈ, ਉਹਨੂੰ ਅਸੀਂ ਕਰਦੇ ਹਾਂ। ਉਹ ਅਸੀਂ ਜਦੋਂ ਜਿੱਤ ਗਏ, ਸਾਰੇ ਕੰਮ ਕਰਾਂਗੇ।
ਇਹ ਸੀਗੇ ਮੈਡਮ ਅਮਰਜੀਤ ਕੌਰ ਸਾਹੋਕੇ ਜੀ। ਇਹਨਾਂ ਨੇ ਜਿਹੜਾ ਕਾਂਗਰਸ ਦੇ ਅਹ, ਨਾਂ ਤੇ ਜਿਹੜਾ ਇਹਨਾਂ ਨੇ ਇੱਥੇ ਆਪਣਾ ਪ੍ਰਚਾਰ ਕੀਤਾ, ਨਾਲ ਅਹ, ਲੋਕਾਂ ਨਾਲ ਗੱਲ ਕੀਤੀ ਹੈ। ਪ੍ਰੇਮ ਨਗਰ ਦਾ ਹਿੱਸਾ ਜਿਹੜਾ ਹੈਗਾ ਏ, ਉੱਥੇ ਉਹਨਾਂ ਨਾਲ ਗੱਲਬਾਤ ਹੋਈ ਆ। ਤੁਹਾਨੂੰ ਇੱਥੇ ਜਿਹੜੇ ਹਾਜ਼ਰ ਨੇ ਹੋਰ ਕਾਂਗਰਸੀ ਉਮੀਦਵਾਰ ਅਹ, ਦੇ ਨਾਲ ਜਿਹੜੇ ਆਏ ਨੇ ਕਾਂਗਰਸੀ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ, ਉਹਨਾਂ ਨੂੰ ਵੀ ਦਿਖਾਵਾਂਗੇ ਤੁਹਾਨੂੰ ਨਾਲ। ਸਤਿ ਸ਼੍ਰੀ ਅਕਾਲ ਜੀ।
ਕਰੋ ਕਰੋ ਜੀ।
ਸਾਡੇ ਨਾਲ ਇੱਥੇ ਮੌਜੂਦ ਨੇ ਸਾਧੂ ਰਾਮ ਦੇਵੜਾ ਜੀ। ਦੇਵੜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਥੇ ਜਿਹੜਾ ਇਹ ਅੱਜ ਮੈਡਮ ਪਹੁੰਚੇ ਨੇ ਤੇ ਨਾਲੇ ਜਿਹੜਾ ਹੈਗਾ
ਹਾਂਜੀ ਹਾਂਜੀ। ਵਾਹ ਵਾਹ, ਜੋਸ਼ ਆ ਲੋਕਾਂ 'ਚ, ਠੀਕ ਹੈ।
ਕਾਂਗਰਸ ਪਾਰਟੀ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਆ ਤੁਹਾਡੇ ਸਾਹਮਣੇ ਆ ਜੀ, ਕੈਮਰਾ ਘੁਮਾ ਲਓ, ਦੇਖ ਲਓ। ਹੁਣ ਇਹ ਲੋਕਾਂ ਜੋਸ਼ ਤਾਂ ਹੈਗਾ ਜੀ।
ਅੱਜ ਮੈਡਮ ਇੱਥੇ ਪਹੁੰਚੇ ਨੇ, ਕੀ ਕੀ ਗੱਲਬਾਤ ਕੀਤੀ ਤੁਹਾਡੀ, ਮਾੜਾ ਜਿਹਾ ਨਿਗਾਹ ਕਰਵਾ ਦਿਓ।
ਬਸ ਉਹ ਤਾਂ ਆਦਾ ਇਲੈਕਸ਼ਨ ਪ੍ਰਚਾਰ ਕਰਨ ਆਏ, ਵੋਟਾਂ ਮੰਗਣ ਆਏ ਸੀ ਲੋਕਾਂ ਤੋਂ।
ਜਿਹੜੇ ਇੱਥੋਂ ਦੇ ਵਾਸੀ ਨੇ, ਉਹਨਾਂ ਨੇ ਕੋਈ ਆਪਣੀ ਸਮੱਸਿਆਵਾਂ ਜਾਂ ਕੋਈ ਮੰਗਾਂ ਜਾਣੂ ਕਰਵਾਈਆਂ ਕੋਈ?
ਆਹ ਸਮੱਸਿਆ ਆ ਲੋਕਲ ਸਮੱਸਿਆ ਕਮੇਟੀ ਨਾਲ ਸੰਬੰਧਿਤ ਸੜਕ ਹੈ, ਜਿਵੇਂ ਨਾਲੀਆਂ ਸਫਾਈ ਹੈ, ਉਹਦੇ ਬਾਰੇ ਹੋਈ ਹੈ ਗੱਲ। ਬਾਕੀ ਤਾਂ ਚਲੋ ਇਹ ਛੋਟੇ ਪੱਧਰ ਤੇ, ਮਤਲਬ ਆਪਾਂ ਕਹਿ ਲਈਏ ਗਰੀਬ ਤਬਕਾ, ਇਹਨਾਂ ਕੋਲੇ ਵਿਚਾਰਿਆਂ ਦੇ ਕੋਲੇ ਇਹ ਸਹੂਲਤਾਂ ਘਾਟ ਆ ਇਹਨਾਂ ਨੂੰ, ਉਹ ਉਹ ਸਹੂਲਤਾਂ ਉਹਨਾਂ ਨੇ ਮੰਗੀਆਂ ਉਹਨਾਂ ਕੋਲੋਂ।
ਇਹ ਸੀਗੇ ਸਾਧੂ ਰਾਮ ਦੇਵੜਾ ਜੀ। ਸਾਡੇ ਨਾਲ ਹੋਰ ਵੀ ਇੱਥੇ ਕਾਂਗਰਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅੰਕਾਰ ਗੋਇਲ ਜੀ, ਪ੍ਰਧਾਨ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਅੱਜ ਜਿਹੜੇ ਤੁਹਾਡੇ ਕਾਂਗਰਸ ਦੇ ਉਮੀਦਵਾਰ ਇੱਥੇ ਪਹੁੰਚੇ ਨੇ ਮੈਡਮ ਬੀਬੀ ਸਾਹੋਕੇ ਜੀ, ਤੇ ਮਾੜਾ ਜਿਹਾ ਉਹਨਾਂ ਬਾਰੇ ਦੱਸਿਓ ਵਿਸਤਾਰ ਨਾਲ।
ਬੀਬੀ ਸਾਹੋਕੇ ਜੀ ਅੱਜ ਵਾਰਡ ਨੰਬਰ ਛੇ ਤੇ ਨੁੱਕੜ ਮੀਟਿੰਗ ਅਟੈਂਡ ਕੀਤੀ ਹੈ ਤੇ ਤੁਸੀਂ ਦੇਖਿਆ ਇੱਥੇ ਵਾਰਡ ਨੰਬਰ ਛੇ ਸਾਰਾ ਹੀ ਤਕਰੀਬਨ ਹੈ ਔਰ ਇਹਨਾਂ ਨੇ ਤਹੱਈਆ ਕੀਤਾ ਕਿ ਬੀਬੀ ਨੂੰ ਸੌ ਪਰਸੈਂਟ ਵੋਟ ਪਾ ਕੇ ਤੇ ਜਿਤਾਵਾਂਗੇ। ਔਰ ਮੈਂ ਸਮਝਦਾ ਹਾਂ ਕਿ ਫਰੀਦਕੋਟ ਹਲਕੇ ਤੋਂ ਬੀਬੀ ਅਮਰਜੀਤ ਕੌਰ ਸਾਹੋਕੇ ਇੱਕ ਬਹੁਤ ਵੱਡੇ ਮਾਰਜਨ ਤੇ ਜਿੱਤਣਗੇ।
ਨਹੀਂ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਤੇ ਆਪ ਪਾਰਟੀ ਦਾ ਵੀ ਇੱਥੇ ਉਮੀਦਵਾਰ ਹੈ, ਆ ਜੋ ਬੀਜੇਪੀ ਦਾ ਵੀ ਹੈ, ਅਕਾਲੀ ਦਲ ਦਾ ਵੀ ਹੈ, ਕਾਂਗਰਸ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ?
ਕਾਂਗਰਸ ਦਾ ਇਤਿਹਾਸ ਹੈ ਇੱਕ, ਕਾਂਗਰਸ ਝੂਠ ਦਾ ਸਹਾਰਾ ਨਹੀਂ ਲੈਂਦੀ। ਕਾਂਗਰਸ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਹਰ ਵਰਗ ਦਾ ਜੋ ਨਬਜ਼ ਰਾਹੁਲ ਗਾਂਧੀ ਨੇ ਪਕੜੀ ਹੈ ਆਪਦੀ ਯਾਤਰਾ ਦੇ ਦੌਰਾਨ, ਹਰ ਵਰਗ ਦੇ ਸਮਾਧਾਨ ਲਈ ਮੈਨੀਫੈਸਟੋ 'ਚ ਹਰ ਗੱਲ ਹੈਗੀ ਹੈ।
ਜਿਹੜੇ ਲੋਕਾਂ ਨੇ ਇੱਥੇ ਅਹ, ਹਾਜ਼ਰ ਹੋਏ ਸੀਗੇ ਉਮੀਦਵਾਰ ਬੀਬੀ ਸਾਹੋਕੇ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ, ਉਹ ਸਮੱਸਿਆਵਾਂ ਤੇ ਮੰਗਾਂ ਨੂੰ ਜਿਹੜਾ ਮਤਲਬ ਸਾਹਮਣੇ ਲਿਆਂਦਾ, ਤੇ ਜੇ ਬੀਬੀ ਸਾਹੋਕੇ ਜੀ ਨੇ ਵੀ ਜਿੱਤਣ ਤੋਂ ਬਾਅਦ ਆਪਣੇ ਕੀ ਕੀ ਵਿਕਾਸ ਕਰਨਗੇ, ਤੇ ਥੋੜਾ ਚਾਨਣਾ ਪਾ ਦਿਓ।
ਦੇਖੋ, ਕਾਂਗਰਸ ਪਾਰਟੀ ਕਦੇ ਵੀ ਝੂਠ ਦਾ ਸਹਾਰਾ ਨਹੀਂ ਲੈਂਦੀ। ਮੈਂ ਇਸ ਇਸ ਇਲੈਕਸ਼ਨ 'ਚ ਮੈਂ ਇੱਕ ਗੱਲ ਜ਼ਰੂਰ ਦੇਖੀ ਹੈ ਕਿ ਲੋਕ ਪਿਛਲੇ ਦਸ ਸਾਲ ਤੋਂ ਜੋ ਨਾਰਿਆਂ ਤੇ, ਝੂਠੇ ਲਾਰਿਆਂ ਤੇ ਔਰ ਝੂਠ ਬੋਲਣ ਵਾਲਿਆਂ ਤੋਂ ਬਹੁਤ ਦੂਰ ਚਲੇ ਗਏ ਹੈ ਔਰ ਕਾਂਗਰਸ ਪਾਰਟੀ ਨੂੰ ਤੁਸੀਂ ਕੋਟਕਪੂਰਾ ਦੀ ਗੱਲ ਛੱਡੋ, ਆਲ ਇੰਡੀਆ 'ਚ ਇੱਕ ਬਹੁਤ ਵੱਡਾ ਜਿਹੜਾ ਹੁੰਗਾਰਾ ਮਿਲਣ ਵਾਲਾ ਹੈ ਔਰ ਆਉਣ ਵਾਲੇ ਟਾਈਮ ਚਾਰ ਜੂਨ ਨੂੰ ਦੇਖੋਗੇ ਕਾਂਗਰਸ ਪਾਰਟੀ ਕਿਵੇਂ ਰੂਲ ਕਰਦੀ ਹੈ ਇੰਡੀਆ ਦੇ।
ਇਹ ਆਲ ਇੰਡੀਆ ਕਰਿਆਨਾ ਐਸੋਸੀਏਸ਼ਨ ਦੇ ਜੋ ਪ੍ਰਧਾਨ ਸੀਗੇ, ਇਹਨਾਂ ਨਾਲ ਗੱਲਬਾਤ ਹੋਈ। ਕਾਂਗਰਸ ਬਾਰੇ ਵੀ ਇਹਨਾਂ ਨੇ ਜਿਹੜਾ ਗੱਲਾਂ ਕੀਤੀਆਂ ਤੇ ਕਾਂਗਰਸ ਦੀ ਜੋ ਮਜ਼ਬੂਤੀ ਹੈ ਜਿਹੜੀ, ਉਹਨਾਂ ਬਾਰੇ ਦੱਸਿਆ। ਤੇ ਹੋਰ ਵੀ ਇੱਥੇ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਲੋਕਾਂ ਨਾਲ ਵੀ ਗੱਲ ਕਰਾਂਗੇ, ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ। ਦੇਖਦੇ ਰਹੋ ਸਾਡੀ ਰਿਪੋਰਟ। ਅੱਜ ਬੀਬੀ ਅਮਰਜੀਤ ਕੌਰ ਸਾਹੋਕੇ, ਜੋ ਕਾਂਗਰਸ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਤੇ ਇੱਥੇ ਪ੍ਰੇਮ ਨਗਰ ਦੇ ਹਿੱਸੇ ਵਿੱਚ ਪਹੁੰਚੇ ਸੀ ਲੋਕਾਂ ਨਾਲ ਗੱਲਬਾਤ ਕਰਨ ਵਾਸਤੇ, ਤੇ ਨਾਲ ਉਹਨਾਂ ਨੇ ਜੋ ਉਹਨਾਂ ਅਹ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਆਪਣੇ ਜਿੱਤਣ ਤੋਂ ਬਾਅਦ ਜਿਹੜਾ ਹਲਕੇ ਦਾ ਵਿਕਾਸ ਕਰਨਾ ਹੈ, ਉਹ ਗੱਲਾਂ ਕੀਤੀਆਂ ਲੋਕਾਂ ਨਾਲ। ਅਹ ਜਿਹੜੇ ਇੱਥੇ ਹਾਜ਼ਰ ਹੋਰ ਵੀ ਕਾਂਗਰਸੀ ਸੀਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ। ਇਹ ਇੱਥੇ ਸਾਡੇ ਨਾਲ ਹੁਣ ਹੋਰ ਵੀ ਇੱਕ ਅਹ ਵਿਅਕਤੀ ਸ਼ਹਿ ਜਿਹੜੇ ਇੱਥੋਂ ਦੇ ਮੁਹੱਲਾ ਵਾਸੀ ਮੌਜੂਦ ਨੇ, ਤੇ ਲਖਵਿੰਦਰ ਬਾਵਾ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ, ਆਜ਼ਾਦ ਜੀ, ਸਾਡੇ ਘਰ ਆਇਆਂ ਨੂੰ ਜੀ ਆਇਆਂ ਨੂੰ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
Thank you ਜੀ, thank you.
ਤੇ ਅੱਜ ਜਿਹੜਾ ਬੀਬੀ ਅਮਰਜੀਤ ਕੌਰ ਸਾਹੋਕੇ ਮੈਡਮ ਇੱਥੇ ਪਹੁੰਚੇ ਸੀਗੇ ਤੇ ਮੁਹੱਲਾ ਵਾਸੀਆਂ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਵਿਕਾਸ ਦੀਆਂ ਗੱਲਾਂ ਵੀ ਕੀਤੀਆਂ ਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ, ਤੇ ਮਾੜਾ ਜਿਹਾ ਆਪਣੇ ਵੱਲੋਂ ਤੁਸੀਂ ਦੱਸ ਦਿਓ ਸਾਡੇ ਦਰਸ਼ਕਾਂ
ਅਸੀਂ ਧੰਨਵਾਦੀ ਹਾਂ। ਅੱਜ ਸਾਡੇ ਵਾਰਡ ਨੰਬਰ ਛੇ, ਵਾਰਡ ਨੰਬਰ ਬਾਰਾਂ ਸਮੂਹ ਮੁਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਬੜਾ ਵਧੀਆ ਉਪਰਾਲਾ ਕੀਤਾ ਜੀ। ਬੀਬੀ ਅਮਰਜੀਤ ਕੌਰ ਦੀ ਆਮਦ ਦੇ ਜੀ ਆਇਆਂ ਕਿਹਾ। ਸਾਡੇ ਰਹਿੰਦੇ ਕੰਮ, ਸਾਡੀਆਂ ਸੜਕਾਂ, ਸਾਡੀਆਂ ਨਾਲੀਆਂ, ਸਾਡੇ ਸੀਵਰੇਜ, ਸਾਡੀਆਂ ਹੋਰ ਸਮੱਸਿਆਵਾਂ, ਸਫਾਈ ਦੀਆਂ ਸਮੱਸਿਆਵਾਂ, ਉਹਨਾਂ ਵੱਲ ਅਸੀਂ ਉਹਨਾਂ ਦਾ ਧਿਆਨ ਦਿਵਾਇਆ, ਜਿਨ੍ਹਾਂ ਦਾ ਬੀਬੀ ਜੀ ਨੇ ਸਾਨੂੰ ਭਰੋਸਾ ਦਿੱਤਾ ਕਿ ਇਹ ਕੰਮ ਜਿਹੜੇ ਜਿੱਤਣ ਤੋਂ ਬਾਅਦ ਮੈਂ ਪਹਿਲ ਦੇ ਆਧਾਰ ਤੇ ਤੁਹਾਡੇ ਕਰਾਂਗਾ ਜੀ।
ਨੂੰ। ਮੇਨ ਜਿਹੜੀਆਂ ਤੁਹਾਡੇ ਇੱਥੇ ਮੁਹੱਲੇ ਵਿੱਚ ਮੇਨ ਜਿਹੜੀਆਂ ਦਿੱਕਤਾਂ ਆਉਂਦੀਆਂ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਨੇ ਹੱਲ ਨਹੀਂ ਕੀਤੀਆਂ, ਜਿਹੜੀਆਂ ਹੁਣ ਸਰਕਾਰਾਂ ਤੋਂ ਤੁਹਾਨੂੰ ਆਸ ਹੈ, ਉਹ ਥੋੜਾ ਦੱਸ ਦਿਓ, ਆਪਣਾ ਚਾਨਣਾ ਪਾ ਦਿਓ।
ਸਾਡੇ ਦਸ ਸਾਲਾਂ ਦੇ ਵਿੱਚੋਂ ਸਾਡੇ ਅਕਾਲੀ ਗਵਰਨਮੈਂਟ ਵੇਲੇ ਪਹਿਲਾਂ ਦੇ ਕੋਈ ਮਾੜੇ ਮੋਟੇ ਕੰਮ ਜਿਹੜੇ ਹੋਏ ਸੀ, ਉਸ ਤੋਂ ਬਾਅਦ ਦੇ ਵਿੱਚ ਆ ਪਿਛਲੇ ਜਿਹੜੇ ਸਾਲ ਗਏ ਆ ਸਾਡੇ ਦਸ, ਇਹ ਸਾਡੇ ਬਿਲਕੁਲ ਬੇਕਾਰ ਸਾਲ ਗਏ ਆ ਜੀ। ਸਾਡੇ ਜਿੱਥੇ ਸੜਕਾਂ ਰੁਕੀਆਂ, ਜਿੱਥੇ ਸਾਡਾ ਸੀਵਰੇਜ ਰੁਕਿਆ, ਉੱਥੇ ਹੀ ਸਾਡੀਆਂ ਸੜਕਾਂ, ਨਾਲੀਆਂ, ਗਲੀਆਂ ਸਾਰੀਆਂ ਜਿਵੇਂ ਦੀਆਂ ਜਿਵੇਂ ਉਵੇਂ ਦੀਆਂ ਉਵੇਂ ਬੰਦ ਪਈਆਂ, ਕੱਚੀਆਂ ਸੜਕਾਂ, ਬੁਰਾ ਹਾਲ ਆ ਵਾਰਡ ਨੰਬਰ ਛੇ ਦਾ। ਆਪਣੀ ਪ੍ਰੇਮ ਨਗਰ ਦੀਆਂ ਜਿਹੜੀਆਂ ਹੋਰ ਬੜੀਆਂ ਸਮੱਸਿਆਵਾਂ, ਸਾਡੇ ਸਕੂਲ ਨਹੀਂ ਜਾਂਦੀਆਂ ਸਮੱਸਿਆਵਾਂ, ਛੱਪੜ ਦੀ ਸਮੱਸਿਆ ਹੈ, ਇਹ ਬਹੁਤ ਹੀ ਗੰਭੀਰ ਸਮੱਸਿਆਵਾਂ ਜਿਨ੍ਹਾਂ ਦਾ ਅਸੀਂ ਉਹਨਾਂ ਦਾ ਧਿਆਨ ਜਿਹੜਾ ਬੀਬੀ ਜੀ ਦਾ ਦਵਾਇਆ, ਉਹਨਾਂ ਨੇ ਸਾਨੂੰ ਬਹੁਤ ਵਧੀਆ ਭਰੋਸਾ ਦਵਾਇਆ। ਅਜੇਪਾਲ ਸੰਧੂ ਜੀ ਦਾ ਅਸੀਂ ਬੜੇ ਧੰਨਵਾਦੀ ਹਾਂ, ਓਮਕਾਰ ਗੋਇਲ ਜੀ ਦਾ ਧੰਨਵਾਦੀ ਹਾਂ, ਸਮੁੱਚੀ ਕਾਂਗਰਸ ਟੀਮ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕਰਕੇ ਸਾਨੂੰ ਇੱਥੇ ਆਉਣ ਤੇ ਤੇ ਸਾਨੂੰ ਇਹ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ ਸਾਨੂੰ ਭਰੋਸਾ ਦਵਾ ਕੇ ਗਏ ਜੀ।
ਨਹੀਂ, ਜਿਵੇਂ ਕਿ ਸਾਨੂੰ ਇੱਥੇ ਸਫਾਈ ਨਾਲ ਜਿਹੜੀ ਸੰਬੰਧਿਤ ਸਮੱਸਿਆ ਜਿਹੜੀ ਇੱਥੇ ਉਹ ਬਹੁਤ ਗੰਭੀਰ ਦੱਸੀ ਜਾ ਰਹੀ ਹੈ ਲੋਕਾਂ ਵੱਲੋਂ। ਅਸੀਂ ਹਾਜ਼ਰ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਸਾਨੂੰ ਪਤਾ ਲੱਗਿਆ ਕਿ ਸਫਾਈ ਦਾ ਬਹੁਤ ਬੁਰਾ ਹਾਲ ਆ। ਤੇ ਅੱਜ ਵੀ ਜਦੋਂ ਮੈਡਮ ਬੀਬੀ ਸਾਹੋਕੇ ਨੇ ਇੱਥੇ ਆਉਣਾ ਸੀ ਤੇ ਉਸ ਤੋਂ ਅਹ, ਕੁਝ ਸਮਾਂ ਪਹਿਲਾਂ ਹੀ ਜਿਹੜਾ ਇੱਥੇ ਸਫਾਈ ਕਰਵਾਈ ਗਈ ਸੀਗੀ। ਤੇ ਨਾਲ ਇਹ ਜਿਹੜਾ ਹਲਕਾ ਸਾਨੂੰ ਵੀ ਪਤਾ ਲੱਗਿਆ, ਇਹ ਹਲਕੇ 'ਚ ਜਿਹੜਾ ਨਗਰ ਕੌਂਸਲ ਕੋਟਕਪੂਰਾ ਦੇ ਜੋ ਸੰਘੂ ਸਾਹਿਬ ਨੇ, ਉਹ ਉਹਨਾਂ ਨਾਲ ਵੀ ਸੰਬੰਧਿਤ ਨੇ, ਨਾਲ ਜਿਹੜੇ ਐਮਸੀ ਵੀ ਜਿੱਤੇ ਸੀ ਤੇ ਉਸ ਤੋਂ ਬਾਅਦ ਹੁਣ ਪ੍ਰਧਾਨ ਵੀ ਨੇ ਕਮੇਟੀ ਦੇ। ਤੇ ਕੀ ਕਹਿਣਾ ਤੁਹਾਡਾ ਇਸ ਬਾਰੇ?
ਇਹ ਸਾਡੇ ਜੀ ਸਾਡੇ ਇੱਥੇ ਦੋ ਵਾਰਡ ਬਣਦੇ ਆ ਜੀ, ਅਹ ਵਾਰਡ ਨੰਬਰ ਬਾਰਾਂ ਤੇ ਵਾਰਡ ਨੰਬਰ ਛੇ। ਵਾਰਡ ਨੰਬਰ ਛੇ ਦੇ ਵਿੱਚ ਸਾਡੇ ਸੰਘੂ ਜੀ ਪ੍ਰਧਾਨ ਜੀ ਹੈ ਔਰ ਵਾਰਡ ਨੰਬਰ ਬਾਰਾਂ ਸਾਡੇ ਸੁਤੰਤਰ ਜੋਸ਼ੀ ਜੀ ਹੈ। ਚਲੋ ਉਹਨਾਂ ਨੇ ਵੀ ਆਪਦੇ ਬੜੇ ਵਧੀਆ ਉਪਰਾਲੇ ਕੀਤੇ ਆਪਦੇ ਟਾਈਮ ਦੇ ਵਿੱਚ, ਔਰ ਸੰਘੂ ਜੀ ਨੇ ਵੀ ਮੈਨੂੰ ਲੱਗਦਾ ਵੀ ਆਪਦਾ ਅੱਸੀ ਪਰਸੈਂਟ ਸਾਡੀਆਂ ਗਲੀਆਂ ਨਾਲੀਆਂ, ਸਾਡੇ ਅੰਦਰਲੇ ਮੁਹੱਲਿਆਂ ਦਾ ਸਾਰਾ ਕੰਮ ਨਿਬੇੜ ਚੁੱਕੇ ਹੈ। ਸਾਡੀਆਂ ਮੇਨ ਸੜਕ ਆਪਣੀ ਬਾਵਾ ਕਲੀਨਿਕ ਤੋਂ ਲੈ ਕੇ ਬਲਵੀਰ ਰੰਧਾਵੇ ਦੇ ਐਮਸੀ ਤੱਕ ਇਹ ਸੜਕ ਰਹਿ ਗਈ। ਇਹ ਸੜਕਾਂ ਦੇ ਨਾਲ ਨਾਲ ਚਾਰ ਗਲੀਆਂ ਸਾਡੀਆਂ ਰਹਿੰਦੀਆਂ, ਬਾਕੀ ਤਕਰੀਬਨ ਸਾਡਾ ਵਾਰਡ ਨੰਬਰ ਛੇ ਦਾ ਕੰਪਲੀਟ ਜਿਹੜਾ ਕੰਮ ਜਿਹੜਾ ਹੋ ਚੁੱਕਾ ਜੀ।
ਨਹੀਂ, ਜਿਹੜੇ ਜਿਵੇਂ ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਵੀ ਕਿੱਥੋਂ ਕੁ ਤੱਕ ਸਹੀ ਹੈ, ਵੀ ਉਹਨਾਂ ਨੇ ਕਿਹਾ ਵੀ ਜਿਵੇਂ ਅੱਜ ਹੀ ਸਫਾਈ ਕਰਾਈ ਹੈ ਤੇ ਇਹ।
ਇਹ ਨਹੀਂ, ਇਹ ਜਿਹੜੀ ਇਹ ਜਿਹੜੀ ਸਫਾਈ ਦਾ ਕੰਮ ਹੈ, ਮੈਂ ਦੱਸਦਾ ਜੀ, ਇਹ ਸੜਕ ਕੱਚੀ ਹੋਣ ਦੇ ਨਾਲ ਨਾਲ ਇਹ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ। ਅਸੀਂ ਹੁਣ ਸੰਘੂ ਜੀ ਕੋਲੇ, ਅਜੇਪਾਲ ਸੰਧੂ ਜੀ ਕੋਲੇ, ਬੀਬੀ ਜੀ ਕੋਲੇ ਮੇਨ ਇਸੇ ਸੜਕ ਦਾ ਹੀ ਅੱਜ ਗੱਲ ਕੀਤੀ ਹੈ ਵੀ ਸਾਡੀਆਂ ਨਾਲੀਆਂ ਬੰਦ ਕੀਤੀਆਂ ਜਾਣ, ਸੜਕਾਂ ਵਧੀਆ ਬਣਾਈਆਂ ਜਾਣ ਔਰ ਸਫਾਈ ਦਾ ਮੇਨ ਧਿਆਨ ਕੀਤਾ ਜਾਵੇ। ਉਹ ਬੀਬੀ ਜੀ ਦੇ ਧਿਆਨ ਦੇ ਵਿੱਚ ਅਸੀਂ ਇਹ ਗੱਲਾਂ ਲਿਆਏ, ਇਹ ਗੱਲ ਬਿਲਕੁਲ ਸਹੀ ਹੈ ਤੇ ਸਾਡੇ ਵਾਰਡ ਦਾ ਜਿਹੜਾ ਇਹ ਮੇਨ ਸੜਕ ਹੈ, ਇਹ ਸੜਕ ਦਾ ਬਹੁਤ ਬੁਰਾ ਹਾਲ ਹੈ। ਇਹ ਸਹੀ ਹੈ, ਲੋਕਾਂ ਨੇ ਜੋ ਕਿਹਾ ਬਿਲਕੁਲ ਸਹੀ ਕਿਹਾ।
ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀਗੇ ਜੀ ਲਖਵਿੰਦਰ ਬਾਵਾ ਜੀ, ਇਹ ਸ਼ਹਿਰ ਦੇ ਵਾਸੀ ਨੇ ਤੇ ਖਾਸ ਕਰ ਪ੍ਰੇਮ ਨਗਰ ਦੇ ਮੁਹੱਲਾ ਵਾਸੀ ਨੇ, ਜਿਨ੍ਹਾਂ ਨੇ ਆਪਣੇ ਮੁਹੱਲੇ ਦੀਆਂ ਜੋ ਸਮੱਸਿਆਵਾਂ ਉਹ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ। ਤੇ ਨਾਲ ਜੋ ਇੱਥੇ ਬੀਬੀ ਅਮਰਜੀਤ ਕੌਰ ਸਾਹੋਕੇ ਮੈਡਮ ਪਹੁੰਚੇ ਸੀਗੇ, ਇਹ ਕਾਂਗਰਸ ਦੇ ਜੋ ਲੋਕ ਸਭਾ ਹਲਕਾ ਉਮੀਦਵਾਰ ਨੇ ਫਰੀਦਕੋਟ ਤੋਂ, ਉਹਨਾਂ ਦੀ ਗੱਲਬਾਤ ਵੀ ਕੀਤੀ ਹੈ, ਉਹਨਾਂ ਨੇ ਜੋ ਭਰੋਸਾ ਦਵਾਇਆ ਉਹ ਗੱਲਬਾਤ ਵੀ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਇਹ ਸਮੱਸਿਆ ਹੈ ਇਹ ਵੀ ਹੱਲ ਹੋਣੀ ਚਾਹੀਦੀ ਹੈ। ਵੋਟਾਂ ਤੋਂ ਪਹਿਲਾਂ ਪਹਿਲਾਂ ਇਹ ਸਮੱਸਿਆਵਾਂ ਹੱਲ ਹੋਣ ਦੇ ਜਿਹੜਾ ਅਹ, ਵੀ ਯਤਨ ਕੀਤੇ ਜਾਣੇ ਚਾਹੀਦੇ ਨੇ। ਤੇ ਇਧਰੋਂ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News.
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.